ਲੈ ਗੇਟ ਖੜਕਿਆ, ਉਹ ਆ ਗਈ, ਨਾਂ ਲਿਆ ਜਿੱਦਾਂ ਹੀ ਆ ਗਈ।
ਲੰਮੀ ਉਮਰ ਆ ਬਹੁਤ, ਮੈਨੂੰ ਸਹੇਲੀਆਂ ਵੀ ਕਹਿੰਦੀਆਂ ਹੁੰਦੀਆਂ, ਕਹਿੰਦੀ ਤੇਰੀ ਲੰਮੀ ਬਹੁਤ ਉਮਰ ਆ, ਕਹਿੰਦੀ ਜਦ ਅਸੀਂ ਤੈਨੂੰ ਯਾਦ ਕਰਦੀ ਹਾਂ
ਹਾਂ। ਅੱਛਾ।
ਸਾਡਾ ਨਾ ਹੁਣ ਜਿਸ ਤਰ੍ਹਾਂ ਦਿਨ ਵੀ ਛੋਟੇ ਹੋ ਗਏ ਹਨਾ, ਇੰਨਾ ਬਿਜ਼ੀ ਸ਼ਡਿਊਲ ਚੱਲ ਰਿਹਾ ਏ, ਸਵੇਰ ਤੋਂ ਉੱਠ ਕੇ ਮੈਂ ਕਹਿੰਦੀ ਇੱਕ ਮਿੰਟ ਬੈਠਣ ਦਾ ਵੀ ਵਿਹਲ ਨਹੀਂ ਮਿਲਦਾ ਮਲਕੀਤ।
ਜਦੇ ਤੇਰਾ ਫੋਨ ਆ ਜਾਂਦਾ।
ਹਾਂ, ਸਵੇਰ ਤੇ ਉੱਠ ਕੇ ਬਸ ਚਲੋ ਚੱਲ ਹੈ ਕੰਮ ਦੀ, ਪਹਿਲਾਂ ਬੱਚੇ ਭੇਜ, ਫਿਰ ਆਪਣੀ ਤਿਆਰੀ ਕਰੋ ਹਨਾ, ਡਿਊਟੀ ਤੇ ਬਾਅਦ ਫੇਰ ਜਾ ਕੇ ਘਰ ਦੇ ਕੰਮ।
ਸਟ੍ਰੈਸ ਇੰਨਾ ਜ਼ਿਆਦਾ ਵਧਿਆ ਵਾ, ਕਈ ਵਾਰ ਨਾ ਅਸੀਂ ਆਪਣੀਆਂ ਅਸੀਂ ਚੀਜ਼ਾਂ ਸਾਂਭ ਕੇ ਰੱਖਦੇ ਹਾਂ, ਸਾਡੀਆਂ ਸਾਂਭੀਆਂ ਹੋਈਆਂ ਚੀਜ਼ਾਂ ਨਾ ਸਾਂਭੀਆਂ ਹੋਈਆਂ ਰਹਿ ਜਾਂਦੀਆਂ ਹਨਾ।
ਜ਼ਿਆਦਾ ਹੀ ਸਾਂਭ ਹੋ ਜਾਂਦੀ ਹੈ।
ਮੈਂ ਤਾਂ ਲੱਭਦੀ ਫਿਰੀ ਜਾਂਦੀ ਹਾਂ, ਰੱਖੀ ਵੀ ਕਿਤੇ ਹੁੰਦੀ ਆ। ਮੈਂ ਕਹਿੰਦੀ ਮੈਂ ਸਾਰਾ ਘਰ ਪੱਟ ਮਾਰਦੀ ਆ, ਪਰ ਮੈਨੂੰ ਲੱਭਦਾ ਨਹੀਂ ਹੈਗਾ, ਪਤਾ ਨਹੀਂ ਕਿੱਥੇ।
ਹਾਂ।
ਆਪਣੇ ਆਪ ਨੂੰ ਤਾਂ ਸਾਂਭ ਕੇ ਰੱਖਦੀ ਵੀ ਆ, ਮੈਨੂੰ ਜਦ ਜ਼ਰੂਰਤ ਪਊਗੀ ਮੈਂ ਇੱਥੇ ਰੱਖੀ ਵੀ, ਔਰ ਮੈਂ ਦਿਮਾਗ 'ਚ ਨਾ ਬਾਰ-ਬਾਰ ਸੋਚਦੀ ਆ ਵੀ ਮੈਂ ਇਹ ਚੀਜ਼ ਇੱਥੇ ਰੱਖੀ ਆ, ਪਰ ਜਦ ਜ਼ਰੂਰਤ ਹੁੰਦੀ ਹੈ ਨਾ ਫਿਰ ਕਦੇ ਨਹੀਂ ਮਿਲਦੀ ਹੈਗੀ।
ਹਾਂ, ਮਿਲਦੀ ਨੀ। ਕਈ ਵਾਰ ਮੂਹਰੇ ਵੀ ਚੀਜ਼ ਪਈ ਹੁੰਦੀ, ਮਿਲਦੀ ਨੀ।
ਮੂਹਰੇ ਮਿਲਦੀ ਨਹੀਂ।
ਇੱਕ ਦਿਨ ਨਾ ਮੈਂ ਸਕੂਲ ਨੂੰ ਆਉਣ ਲੱਗੀ ਵੀ, ਮੈਂ ਐਨਕ ਰੱਖ ਦਿੱਤੀ ਕਿਤੇ।
ਹਾਂ
ਹਾਏ, ਮੈਂ ਸਾਰੇ ਕਮਰਿਆਂ 'ਚ ਲੱਭ ਲਈ, ਸਭ ਕਿਤੇ। ਸੁੱਖੀ ਨੂੰ ਫੋਨ ਕਰਿਆ, ਦੇਖੀ ਮੇਰੀ ਐਨਕ ਨੀ ਲੱਭਦੀ।
ਹਾਂ
ਕਹਿੰਦੀ ਤੂੰ ਬਾਥਰੂਮ 'ਚ ਦੇਖ, ਕਈ ਵਾਰ ਬਾਥਰੂਮ 'ਚ ਹੁੰਦੀ।
ਹੂੰ।
ਉੱਥੇ ਵੀ ਦੇਖ ਲਈ, ਸਾਰੇ ਕਿਤੇ ਦੇਖ ਲਈ। ਫਿਰ ਮੈਂ ਆਪਣੀ ਦਰਾਣੀ ਦੀ ਕੁੜੀ ਨੂੰ ਹਾਕ ਮਾਰੀ, ਮੈਂ ਕਿਹਾ ਸਿੰਮੂ ਮੇਰੇ ਵੇ ਐਨਕ ਲਵਾਈ।
ਮੈਂ ਤਾਂ ਕਹਿੰਦੀ ਹੁੰਦੀ
ਇਹ ਮੈਂ ਚੁੱਪ ਕਰ ਜਾ, ਪੰਦਰਾਂ ਦਿਨ ਪਿੱਛੇ ਤੇ ਮਿਲੀ ਮੇਰੀ ਐਨਕ।
ਜਦ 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 ਲੱਭੀ,
ਬਹੁਤ।
ਰੁਕ ਜਾ ਹਜੇ।
ਧੁੱਪਾਂ ਜਾਣੇ ਵਾਲੀ ਆ ਹੁਣ ਥੋੜੀ ਦੇਰ ਤੱਕ।
ਹਾਂਜੀ, ਜਦ ਉਹ ਆ, ਆ ਕੇ ਉਹਨੇ ਦੇਖਿਆ,
ਕੋਈ ਨਹੀਂ ਜੀ, ਕੋਈ ਨਹੀਂ।
ਤੁਸੀਂ ਮਾੜਾ ਜਿਹਾ ਮਾੜਾ ਜਿਹਾ ਨਾ ਅੱਗੇ ਪਿੱਛੇ ਨੂੰ ਕਰ ਲਿਓ ਜਦ ਮੈਂ ਗੱਡੀ ਲਾਣੀ ਆ।
ਸਿੱਧੀ ਆਈ ਮਸ਼ੀਨ ਦੇ ਟੇਬਲ ਪਰ ਪਈ। ਅ,
ਹੈਂ,
ਕੋਈ ਨਹੀਂ ਜੀ, ਕੋਈ ਨਹੀਂ।
ਉਹਨੇ ਆ ਕੇ ਜਦੇ ਚੱਕ ਲਈ।
ਮੈਂ ਨਾ ਗੱਡੀ ਅੰਦਰ ਲਾ ਲਵਾਂ।
ਮੈਂ ਉੱਥੇ ਇੰਨੀ ਵਾਰ ਦੇਖ ਲਈ, ਬਸ ਐ ਹੁੰਦੀ ਨਾ ਟੈਨਸ਼ਨ ਜਾਣੇ ਦੀ, ਮੂਹਰੇ ਚੀਜ਼ ਪਈ ਵੀ ਦਿਖਦੀ ਨੀ ਹੈਗੀ।
ਹਾਂ, ਸਹੀ ਗੱਲ। ਮੈਂ ਪਤਾ ਕਿਆ ਸੋਚਦੀ ਹੁੰਦੀ, ਮੈਂ ਤਾਂ ਇਹ ਸੋਚਦੀ ਹੁੰਦੀ ਮੋਬਾਈਲ ਦੀ ਤਰ੍ਹਾਂ ਨਾ ਹਰ ਇੱਕ ਚੀਜ਼ 'ਤੇ ਰਿੰਗ ਲੱਗੀ ਵੀ ਹੋਵਾ, ਮੈਂ ਰਿੰਗ ਮਾਰੀ ਔਰ ਚੀਜ਼ ਲੱਭ ਜਾਵਾ, ਹਨਾ।
ਹਾਂ ਹਾਂ। ਪਰ ਹੁਣ ਕਿਆ ਕਰੀਏ, ਹਾਂ ਦਿਮਾਗ
ਮੈਂ
ਮੇਰੇ ਨਾਲ ਮੇਰੇ ਨਾਲ ਪਤਾ ਭਾਈ ਕਈ ਵਾਰ ਕਿਆ ਹੁੰਦਾ, ਇਸ ਤਰ੍ਹਾਂ ਮੈਂ ਘਰ ਤੇ ਨਾ ਪੂਰਾ ਪਲਾਨ ਕਰਕੇ ਚੱਲਦੀ ਆ ਵੀ ਮੈਂ ਹੁਣ ਉੱਥੇ ਜਾਣਾ, ਉੱਥੇ ਜਾਣਾ, ਔਰ ਮੈਂ ਰੂਟ ਵੀ ਪਲਾਨ ਕਰ ਲੈਂਦੀ ਵੀ ਮੈਂ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ।
ਇਹ ਜਿਹੇ ਹੋ ਗਏ ਨਾ ਹੁਣ। ਹਾਂ, ਵੀ ਉੱਥੇ ਜਾਣਾ ਹੈ।
ਫਿਰ ਮੈਂ ਕਈ ਵਾਰ ਜਿੱਥੇ ਜਾਣਾ ਹੁੰਦਾ ਉਹ ਜਗ੍ਹਾ ਮੈਂ ਕਾਫੀ ਅੱਗੇ ਚਲੀ ਜਾਂਦੀ, ਓਹੋ ਮੈਂ ਸੋਚਿਆ ਉਹ ਤਾਂ ਪਿੱਛੇ ਹੀ ਰਹਿ ਗਈ, ਮੈਂ ਮੈਂ ਫੇਰ ਪਿੱਛੇ ਨੂੰ ਮੁੜਦੀ ਆ, ਹਨਾ।
ਹਾਂ, ਉਹ ਤਾਂ ਪਿੱਛੇ ਰਹਿ ਗਈ। ਹਾਂ।
ਹਾਏ, ਤੇਰੇ ਨਾਲ ਵੀ ਹੁੰਦਾ ਏਦਾਂ?
ਮੇਰੇ ਨਾਲ ਵੀ ਮੇਰੇ ਨਾਲ ਵੀ ਏਦਾਂ ਹੀ ਹੁੰਦਾ। ਜੇ ਮੈਂ ਕੱਲੀ ਜਾਂਦੀ ਬਹੁਤ ਉਹਦੇ ਨਾਲ ਜਾਂਦੀ ਵੀ ਸੋਚ ਕੇ, ਫਿਰ ਨਹੀਂ ਤਾਂ ਮੈਂ ਵੈਸੇ ਲੈ ਕੇ ਹੀ ਜਾਂਦੀ ਕਿਸੇ ਨੂੰ ਵੀ ਹਾਂ ਅਸੀਂ ਫਲਾਨੀ ਜਗ੍ਹਾ ਜਾਣਾ ਨਾ, ਇੱਧਰ ਨੂੰ ਜਾਂਦਾ ਨਾ ਰਸਤਾ, ਉਹ ਨਾਲੇ ਸਾਰਾ ਘੁੰਮੇ ਵੇ ਹੁੰਦੇ ਉੱਥੇ।
ਅੱਛਾ। ਹੂੰ ਹੂੰ। ਉਹ ਯਾਰ ਮੇਰੇ ਮੇਰੇ ਨਾਲ ਤਾਂ ਰੋਪੜ ਤੱਕ ਹੀ ਹੋਣ ਲੱਗੇ ਨਾ ਜਾ ਕੇ ਰੋਪੜ 'ਚ।
ਫਿਰ ਵੀ ਹਾਂ, ਰੋਪੜ ਹੀ ਰੋਪੜ ਦੀ ਗੱਲ ਕਰਦੀ ਵੀ ਆਹ ਗਲੀ ਚ ਨੂੰ ਜਾਣਾ ਤਾਂ ਕਿ ਇੱਧਰ ਜਾਣਾ ਤਾਂ।
ਹਾਂ, ਮੈਂ ਇੱਕ ਦਿਨ ਹੈ ਜੇ ਐਸ ਰਿਸੋਰਟ ਵਾਲੇ ਗਿਆ ਮੁੰਨਾ ਤਾਂ ਟੇਲਰ ਦਾ, ਮੇਰੀ ਉੱਧਰ ਘਰ ਆ ਹਨਾ।
ਹਾਂ।
ਮੈਂ ਘਰ ਤੇ ਸੋਚ ਕੇ ਗਈ ਮੈਂ ਉਸ ਗਲੀ ਨੂੰ ਮੁੜਨਾ ਹੈ, ਮੈਂ ਆਪ ਸਿੱਧੀ ਉਹ ਲੰਘ ਗਈ, ਬੇਲਾ ਚੌਕ ਜਾ ਕੇ ਯਾਦ ਆਇਆ, ਮੈਂ ਕਿਹਾ ਹਾਂ ਉਹ ਤਾਂ ਪਿੱਛੇ ਹੀ ਰਹਿ ਗਿਆ। ਫਿਰ ਇਹ ਨਾ ਡਿਮੇਸ਼ੀਆ, ਇੱਕ ਨਾ ਬਿ- ਸਾਡੀ ਟ੍ਰੇਨਿੰਗ ਹੋਈ ਤੇ ਤੁਸੀਂ ਕਹਿੰਦੇ ਨਾ ਡਿਮੇਸ਼ੀਆ ਹੁੰਦਾ ਵੀ ਜਿਹਦੇ ਚ ਨਾ ਆਪਾਂ ਨੂੰ ਭੁੱਲਣੇ ਦੀ ਪ੍ਰੋਬਲਮ ਹੁੰਦੀ ਆ ਹਨਾ।
ਹੁੰਦਾ ਹੈ ਕਈ ਵਾਰ ਦਿਮਾਗ ਪਰ ਨਾ। ਅੱਛਾ।
ਜਦ ਮਲਕੀ ਦਾ ਆਪਣਾ ਹੁਣ ਇਹ ਹਾਲ ਆ, ਫਿਰ ਅੱਗੇ ਆਪਣਾ ਕਿਆ ਹਾਲ ਹੋਣਾ, ਮੈਂ ਤਾਂ ਸਭ ਕੁਝ ਭੁੱਲ ਜਾਣਾ।
ਹਾਂ, ਅੱਗੇ ਅੱਗੇ ਕਿਆ ਹੋਣਾ।
ਮੇਰੀ ਤਾਂ ਮੈਮਰੀ ਇੰਨੀ ਜ਼ਿਆਦਾ ਲੋ ਹੈ ਨਾ।
ਨਹੀਂ, ਮੇਰੀ ਕੁਛ ਹੁਣ ਥੋੜੀ ਜਿਹੀ ਅੱਗੇ ਨਾਲੋਂ ਠੀਕ ਹੋ ਗਈ ਪਹਿਲਾਂ ਨਾਲੋਂ, ਪਤਾ ਨੀ ਕਿੱਦਾਂ ਹੋਈ।
ਅੱਛਾ, ਕੋਈ ਟ੍ਰੀਟਮੈਂਟ ਲਿਆ?
ਨਹੀਂ ਨਹੀਂ, ਲਿਆ ਵੀ ਨਹੀਂ ਹੈਗਾ ਵੈਸੇ, ਪਤਾ ਨਹੀਂ ਸ਼ਾਇਦ ਸਪਲੀਮੈਂਟ ਕੋਈ ਉਹ ਲੈਂਦੀ ਤੀ ਮੈਂ, ਕੈਲਸ਼ੀਅਮ ਬੀ ਟਵੈਲਵ, ਡੀ ਥ੍ਰੀ, ਬਸ ਇਹੀ ਲੈਂਦੀ ਸੀ, ਸ਼ਾਇਦ ਉਹਨਾਂ ਨਾਲ ਠੀਕ ਹੋ ਗਿਆ ਹੋਊਗਾ।
ਹੂੰ ਹੂੰ। ਅੱਛਾ। ਅੱਛਾ। ਹੁਣ ਬਸ ਪਤਾ ਨਹੀਂ ਹੁਣ।
ਹਾਂ, ਹੁਣ ਤਾਂ ਛੱਡਿਆ ਵਾ ਸਾਰਾ ਕੁਛ।
ਅੱਛਾ।
ਹਮ।
ਤੇਰੇ ਆਮਲੇ ਬੜੇ, ਆਮਲੇ ਦਾ ਅਚਾਰ ਬਹੁਤ ਸਵਾਦ ਆ ਜਿਹੜਾ ਤੇ ਦਿੱਤਾ, ਸੱਚੀ ਬਹੁਤ ਸਵਾਦ ਲੱਗਿਆ।
ਅੱਛਾ।
ਪਤਾ ਕਿਆ,
ਨਹੀਂ ਪਤਾ ਲੈ ਲਈ ਉਹ ਆਈ ਬੈਠੀ ਲੈ।
ਹਾਂ।
ਮੈਂ ਨਾ ਰਾਤ ਪਾਪਾ ਜੀ ਨੂੰ ਦਿੱਤਾ, ਪਾਪਾ ਜੀ ਕਹਿੰਦੇ ਬੜਾ ਸਵਾਦ ਆ ਹਨਾ। ਤਾਂ ਫਿਰ ਮੈਂ ਇਹਦੇ ਪਾਪਾ ਨੂੰ ਦਿੱਤਾ ਹਨਾ, ਇਹਦੇ ਪਾਪਾ ਵੀ ਕਹਿੰਦੇ ਵੀ ਬਹੁਤ ਸਵਾਦ ਬਣਿਆ ਹੋਇਆ ਅਚਾਰ ਹਨਾ, ਨਾ ਸੌਰੀ ਚਟਣੀ ਹਨਾ।
ਚਟਣੀ, ਹਾਂ, ਖੱਟੀ ਮਿੱਠੀ।
ਤਾਂ ਉਹਨਾਂ ਨੇ ਫਿਰ ਮੇਰੇ ਤੋਂ ਦੁਬਾਰਾ ਮੰਗ ਦੁਬਾਰਾ ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮਲਕੀਤ ਨੇ ਬਣਾਈ ਸੀ ਵੀ ਮਲਕੀਤ ਨੇ ਦਿੱਤੀ ਹੈ, ਕਹਿੰਦੇ ਬਹੁਤ ਜ਼ਿਆਦਾ ਵਧੀਆ ਬਣੀ ਵੀ। ਹੁਣ ਉਹ ਕਹਿੰਦੇ ਮੈਂ ਤੁਹਾਨੂੰ ਆਮਲੇ ਲਿਆ ਕੇ ਦਊਂਗਾ। ਮੈਂ ਕਿਹਾ ਵੀ ਮੈਂ ਤਾਂ ਮਲਕੀਤ ਨੂੰ ਦੇ ਦੇਣੇ ਆ, ਕਹਿਣਾ ਆਪਣੀ ਵੀ ਕਰਦੇ, ਮੇਰੀ ਵੀ ਬਣਾ ਦੇ।
ਇਹੀ ਗੱਲ ਮੈਂ ਉਹਨੂੰ ਸਤਨਾਮ ਨੂੰ ਪੁੱਛੀ, ਦੀਦੀ ਪਤਾ ਨੀ ਆਂਟੀ ਕਿਹੜੀ, ਉਹ ਉਹਨੂੰ ਮੈਂ ਦੀਦੀ ਕਹਿੰਦੀ, ਉਹ ਕਹਿੰਦੀ ਮੈਨੂੰ ਮੇਰੇ ਘਰ ਵਾਲਾ ਕਹਿੰਦਾ ਵੀ ਕੁੜੀ ਨੂੰ ਨਾ ਤੂੰ ਆਮਲੇ ਲੈ ਕੇ ਦੇ ਕੇ ਆਈ, ਹੋਰ ਚਟਣੀ ਤਾਂ ਬਹੁਤ ਸਵਾਦ ਹੈ, ਰਾਣੇ ਅੰਕਲ ਨੇ ਖਾਧੀ, ਕੁਲਵਿੰਦਰ ਨੇ ਖਾਧੀ, ਕਹਿੰਦੀ ਉਹ ਚਟਣੀ ਬਣਾਈ ਕਿੱਥੇ ਤੇ ਆ?
ਹਾਂ ਹਾਂ।
ਕਹਿੰਦੀ ਮਲਕੀਤ ਨੇ ਬਣਾਈ।
ਅੱਛਾ।
ਮੈਂ ਕਿਹਾ ਮੈਂ ਬੜਾ ਕਿਤੇ ਬਹੁਤ ਐਕਸਪਰਟ ਹੈ, ਮੈਂ ਵੀ YouTube ਪਰ ਤੇ ਦੇਖ ਕੇ ਬਣਾਉਂਦੀ ਹੁੰਦੀ ਹਾਂ।
ਹਾਂ, ਅੱਛਾ, ਬਹੁਤ ਵਧੀਆ ਬਣੀ ਵੀ ਆ। ਵੀ ਜਿਹੜੀ ਚੀਜ਼ ਵਧੀਆ ਉਹਦੀ ਤਾਂ ਤਾਰੀਫ ਕਰਨੀ ਬਣਦੀ ਆ ਹਨਾ।
ਚਲੋ।
ਹੁਣ ਹੁਣ ਤਿਆਰ ਰਹੀ ਬਣਾਉਣੇ ਨੂੰ, ਠੀਕ ਆ।
ਠੀਕ ਹੈ, ਠੀਕ ਹੈ।
ਮੈਂ ਉਹਨਾਂ ਇਹਦੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਨਾ ਵੀ ਸਾਰੇ ਲੈ ਆਇਓ ਜਿੰਨੇ ਵੀ ਹੈਗੇ ਆ, ਕੋਈ ਦੇ ਕੇ ਗਿਆ ਇਹਨਾਂ ਨੂੰ, ਪਏ ਆ ਇਹਨਾਂ ਕੋਲ ਹਨਾ।
ਹਾਂ, ਅੱਛਾ।
ਤਾਂ ਮੈਂ ਕਿਹਾ ਵੀ ਆਪਾਂ ਜਿੰਨੀਆਂ ਇੱਥੇ ਸਹੇਲੀਆਂ ਆਉਂਦੀਆਂ ਉਹਨਾਂ ਨੂੰ ਵੀ ਥੋੜੇ ਥੋੜੇ ਦੇ ਦੂੰਗੇ ਬਾਕੀ।
ਹਾਂ, ਅੱਜ ਮੈਂ ਇੱਕ ਡੱਬੀ ਚ ਪਾ ਕੇ ਰੱਖ ਕੇ ਆਈ ਹੁਣ ਵੀ ਥੋੜੀ ਜਿਹੀ।
ਅੱਛਾ, ਹਾਲੇ ਤਾਂ ਚਲੋ ਖਾ ਹੋ ਜਾਣ।
ਮੈਂ ਕਿਹਾ ਆਂਟੀ ਨੂੰ ਦੇ ਦੂੰਗੀ, ਆਂਟੀ ਨੂੰ ਉਹੀ ਦਿੱਤਾ ਤਾ ਨਾ ਖੱਟਾ ਹੀ, ਖੱਟੀ ਮਿੱਠੀ ਚਟਣੀ ਨਹੀਂ ਦਿੱਤੀ।
ਅੱਛਾ ਅੱਛਾ ਅੱਛਾ।
ਹੂੰ।
ਸਵੇਰੇ ਆ ਜਾਇਓ, ਤੁਸੀਂ ਆਉਂਦੇ ਨਹੀਂ ਸਵੇਰੇ।
ਮੈਂ ਘਰਾਂ ਹੀ ਕਰ ਲੈਂਦੀ। ਅੱਜ ਸਵੇਰੇ ਆਉਂਗੀ, ਸਵੇਰ ਨੂੰ ਆਉਂਗੀ।
ਫਿਰ ਹੁਣ ਆਉਂਦੀ ਨਹੀਂ ਹੈ।
ਸਵੇਰ ਨੂੰ ਤਾਂ ਸਵੇਰੇ ਕਈ ਜਣੀਆਂ ਹੁੰਦੀਆਂ ਮੰਮੀ, ਵਧੀਆ ਹੋ ਜਾਂਦਾ।
ਆਈ ਵੈਸੇ
ਚੱਲ ਹੁਣ ਬੰਦ
ਵਾਧੂ ਹੋ ਗਿਆ, ਤਾਂ ਵਾਧੂ ਹੋ
ਟਾਈਮ ਲਾ ਤਾ ਐਡੀ
ਸਤਿ
ਗਿਆ ਹੁਣ ਹੁਣ ਤੇਰੀ ਗੱਲ।
ਐਡੀ ਦੂਰ ਤੇ ਆਉਣਾ ਵੀ ਔਖਾ ਦੁਨੀਆ।
ਸ੍ਰੀ ਅਕਾਲ ਵੀ ਨਹੀਂ ਕਰੀ, ਨਹੀਂ ਬਾਅਦ ਚ ਕਰ, ਨਹੀਂ ਹੁਣ ਆਉਣੀ ਹੋ ਨਹੀਂ, ਕੱਟ ਦੇਣੀ ਇਹ ਤਾਂ।
ਚਲੋ ਠੀਕ, ਚਲੋ ਠੀਕ ਹੈ ਫਿਰ ਹਨਾ ਮਲਕੀਤ, ਮੈਂ ਅੱਜ ਥੋੜਾ ਜਿਹਾ ਬਿਜ਼ੀ ਆ। ਠੀਕ ਹੈ, ਮੈਂ ਥੋੜਾ ਮੈਂ ਚਾਹੁੰਦੀ ਸੀ ਵੀ ਮੈਂ ਹੁਣ ਸੋ ਜਾਵਾਂ ਥੋੜੀ ਦੇਰ। ਅੱਜ ਨਾ ਮੈਨੂੰ ਥਕਾਵਟ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਆ। ਫਿਰ ਮੈਂ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਦਾ ਵੀ ਕਰਨਾ ਹੈ ਹਨਾ, ਉਹ ਵੀ ਗਿਆਰਾਂ ਵੱਜ ਜਾਂਦੇ ਆ ਰਾਤ ਨੂੰ ਸੌਣ ਨੂੰ, ਕੰਮ ਹੀ ਨਹੀਂ ਮੁੱਕਦਾ।
ਨਹੀਂ, ਮੈਂ ਤਾਂ ਛੇਤੀ ਸੋ ਜਾਂਦੀ, ਅੱਠ ਸਾਢੇ ਅੱਠ, ਰਾਤ ਮੈਨੂੰ
ਅੱਛਾ,
ਗਿਆਰਾਂ ਕਾਤੇ ਵੱਜਦੇ ਨੇ?
ਨੌ ਵੱਜ ਗਏ।
ਅੱਠ ਸਾਢੇ ਅੱਠ ਵਜੇ?
ਹਾਂ।
ਹਾਏ, ਅੱਠ ਸਾਢੇ ਅੱਠ ਵਜੇ ਤਾਂ ਸਾਡੇ ਰੋਟੀ ਵੀ ਨਹੀਂ ਬਣਦੀ।
ਹੈਂ, ਮੈਂ ਤਾਂ ਛੇ ਵਜੇ, ਪੰਜ ਛੇ ਵਜੇ ਰੋਟੀ ਬਸ।
ਹੋਰ ਹਾਂ, ਜਲਦੀ ਖਾ ਲੈਂਦੇ ਆ।
ਹਾਂ, ਫਿਰ
ਉਹ ਕਰਨਾ ਕਿਆ ਹੁਣ?
ਕਈ ਵਾਰ ਤਾਂ ਮੇਰੀ ਸਬਜ਼ੀ ਓ ਬਣਦੀ ਉਸ ਟਾਈਮ, ਸਾਡੇ ਲੇਟ ਖਾਂਦੇ ਆ।
ਸਬਜ਼ੀ ਤਾਂ, ਹਾਂ, ਫਿਰ ਤੁਹਾਡੇ ਲੇਟ ਆਉਂਦੇ ਨਾ ਕੰਮ, ਸਾਡੇ ਹੁਣ ਇਦਾਂ ਦਾ ਕੋਈ ਕੰਮ ਹੈ ਨਹੀਂ ਬਾਹਰ ਤੇ ਆਣੇ ਦਾ, ਆਪੇ ਹੀ ਆ ਖਾ ਕੇ ਪਈਆਂ
ਹੂੰ
ਲੇਟਣਾ ਹੀ ਹੈ।
ਰਹਿੰਦੀ। ਹਾਂ, ਰਾਤ ਮੈਨੂੰ ਨੌ ਵੱਜ ਗਏ, ਮੈਂ ਫੋਨ ਦੇਖਣ ਲੱਗ ਗਈ, ਨੌ ਵੱਜ ਗਏ।
ਹੂੰ।
ਨਹੀਂ ਤਾਂ ਮੈਂ ਅੱਠ ਸਾਢੇ ਅੱਠ ਸੋ ਜਾਂਦੀ।
ਹੁਣ ਮੈਂ ਵੀ ਹੁਣ ਦੇਖ ਸਵੇਰੇ ਸਾਢੇ ਪੰਜ ਵਜੇ ਦੀ, ਸਾਢੇ ਪੰਜ ਕਾਹਨੂੰ, ਪੰਜ ਵਜੇ ਦੀ ਉੱਠੀ ਹੋਈ ਹਾਂ। ਹੁਣ ਮੇਰਾ ਇਸ ਤਰ੍ਹਾਂ ਨਾ ਸਰੀਰ ਇਸ ਤਰ੍ਹਾਂ ਕਰ ਰਿਹਾ ਵੀ ਮੈਂ ਅੱਜ ਸੋਵਾਂ, ਦਿਲ ਕਰ ਰਿਹਾ ਸੌਣ ਨੂੰ।
ਫਿਰ ਮੈਂ ਥੋੜੀ ਜਿਹੀ ਪਹਿਲਾਂ ਉੱਠ ਜਾਂਦੀ, ਫਿਰ ਇਹ ਹੁੰਦਾ
ਫੇਰ ਸੌਂਗੀ, ਫਿਰ ਰਾਤ ਨੂੰ ਨੀਂਦ ਕਿੱਥਾ ਆਊਗੀ?
ਹੂੰ।
ਜੇ ਸਾਜਰੇ ਜੇ ਸੋ ਜਾਂਦੇ।
ਜੇ ਹੁਣ ਸਾਜਰੇ ਸੌਂਗੀ।
ਨਹੀਂ ਆਂਟੀ, ਇੰਨੀ ਦੇਰ ਨਹੀਂ ਮੈਂ ਸੌਂਦੀ ਹੈਗੀ।
ਹਾਂ।
ਮੇਰਾ ਤਾਂ ਦਸ ਮਿੰਟ ਬਸ, ਦਸ ਮਿੰਟ 'ਚ ਮੇਰਾ ਅ, ਅ, ਸੋ ਕੇ ਉੱਠ ਜਾਣਾ ਦਸ ਮਿੰਟ 'ਚ ਮੈਂ।
ਅੱਛਾ,
ਅੱਛਾ, ਫੇਰ ਤਾਂ ਠੀਕ ਆ।
ਹਾਂ,
ਜੇ ਗੂੜੀ ਨੀਂਦ ਆਈ ਹੋਵੇ ਫਿਰ ਦਸ ਮਿੰਟ ਬਹੁਤ ਹੁੰਦੇ ਆ।
ਦਸ ਮਿੰਟ ਬਹੁਤ ਹੁੰਦੇ ਆ।
ਹੂੰ।
ਦਸ ਮਿੰਟ ਬਾਅਦ ਮੇਰੀ ਆਪਣੇ ਆਟੋਮੈਟਿਕਲੀ ਅੱਖ ਖੁੱਲ ਜਾਣੀ ਦਿਨ 'ਚ।
ਅੱਛਾ, ਫੇਰ ਤਾਂ ਠੀਕ।
ਹਾਂ, ਪਤਾ ਨਹੀਂ ਐ ਜਿੱਦਾਂ ਪਟਕ ਦੇ ਪਟਕ ਦੇ।
ਹਾਂ, ਪਟਕ ਦੇਣ ਸਵੇਰ ਨੂੰ ਖੁੱਲਦੀ ਮੇਰੀ ਅੱਖ। ਅੱਜ ਮੈਂ ਨਾ ਉੱਠ ਕੇ ਸਿਰ ਨਹਾ ਲਿਆ, ਫਿਰ ਮੈਨੂੰ ਐ ਹੋਇਆ ਵੀ ਗਿੱਲਾ ਸਿਰ ਲੈ ਕੇ।
ਹੂੰ।